ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ ਦਾ ਖੁੱਲ੍ਹਿਆ ਪੋਲ, ਸਾਰਾ ਪੈਸਾ, ਸਾਰਾ ਡੀਜ਼ਲ ਕਿੱਥੋਂ ਦਿੱਤਾ ਜਾ ਰਿਹਾ ਸੀਗਾ, ਇਹਦੀ ਪਿੱਛੇ ਦੀ ਕਹਾਣੀ ਕੀ ਹੈ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਇੱਕ ਬਹੁਤ ਵੱਡੀ ਪੋਲ ਖੁੱਲ੍ਹ ਗਈ ਹੈ ਪੂਰੇ ਪੰਜਾਬ ਭਰ ਦੇ ਵਿੱਚ। ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਇਸ ਦਾ ਵੀਡੀਓ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ। ਪੰਜਾਬ ਦੇ ਅੰਦਰ ਜਿੰਨੇ ਵੀ ਹੜ੍ਹ ਪੀੜਤਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਜਿੰਨੇ ਵੀ ਪੰਜਾਬ ਦੇ ਵਿੱਚ ਕਹਿੰਦੇ ਜੀ ਪੈਸਾ ਵੰਡਿਆ ਸੀ ਔਰ ਦੂਜੇ ਪਾਸੇ ਡੀਜ਼ਲ ਵੰਡਿਆ ਸੀ। ਇੱਕ ਤਾਂ ਇਹ ਵੱਡੀ ਖਬਰ ਹੈ। ਦੂਜੀ ਖਬਰ, ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਸਾਲਾ ਜੀ, ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ, ਪੂਰੇ ਪੰਜਾਬ ਨੂੰ ਇਸ ਗੱਲ ਦਾ ਪਤਾ ਹੈ। ਔਰ Bikram Singh Majithia ਤੇ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਹੋ ਗਿਆ। ਯਾਨੀ Bikram Singh Majithia ਨੂੰ ਵੀ ਲੈ ਕੇ ਇਹ ਕਿਹਾ ਜਾ ਰਿਹਾ ਸੀ ਉਹਨਾਂ ਦੇ ਘਰ ਦੇ ਮੈਂਬਰਾਂ ਦੁਆਰਾ, ਉਹਨਾਂ ਦੇ ਵਕੀਲਾਂ ਦੁਆਰਾ, ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਸਰਕਾਰ ਨੂੰ, ਯਾਨੀ ਇੱਕ ਜਾਣ ਬੁੱਝ ਕੇ ਝੂਠ ਦਾ ਪੁਲੰਦਾ ਬਣਾ ਕੇ ਉਹਨਾਂ ਨੂੰ ਟਾਲ ਮਟੋਲੇ ਤੇ ਰੱਖਿਆ ਗਿਆ ਸੀ। ਕਹਿੰਦੇ ਜੀ ਨਾ ਤਾਂ ਸਾਡੇ ਕੋਲ ਕੋਈ ਬੇਨਾਮੀ ਸੰਪਤੀ ਹੈ ਔਰ ਨਾ ਹੀ ਸਾਡੇ ਬਿਕਰਮ ਮਜੀਠੀਏ ਦਾ ਚਿੱਟੇ ਦੇ ਵਿੱਚ ਜਾਂ ਕਿਸੇ ਤਸਕਰੀ ਦੇ ਵਿੱਚ ਹੱਥ ਪਾਇਆ ਗਿਆ। ਪਰ ਦਰਅਸਲ ਦੇ ਵਿੱਚ ਇੱਕ ਸਬੂਤ ਹੱਥ ਲੱਗੇ ਨੇ ਵਿਜੀਲੈਂਸ ਬਿਊਰੋ ਦੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਔਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਹੜ੍ਹ ਪੀੜਤਾਂ ਨੂੰ ਕਈ ਵਾਰ ਤੁਸੀਂ ਵੇਖਿਆ ਕਿ 2-2 ਲੱਖ ਰੁਪਈਆ ਦੇ ਰਹੇ ਸੀ, ਉਹ ਵੀ ਆਪਣੇ ਹੀ ਚੈਨਲ ਤੇ ਮੈਂ ਪੋਲ ਖੋਲ੍ਹੀ ਸੀ ਕਿ ਇੱਕੋ ਹੀ ਬੰਦੇ ਨੂੰ ਦੋ ਵਾਰ ਪੈਸੇ ਦਿੱਤੇ ਗਏ ਨੇ। ਉਹੀ ਬੰਦਾ ਪੱਗ ਬਦਲ ਕੇ ਆਉਂਦਾ ਹੈ ਤੇ ਸੁਖਬੀਰ ਬਾਦਲ ਤੇ ਉੱਥੋਂ ਹੀ ਸ਼ੱਕ ਹੋ ਜਾਂਦਾ ਪੰਜਾਬ ਦੇ ਲੋਕਾਂ ਨੂੰ। ਫਿਰ ਕਹਿੰਦੇ ਜੀ ਸਰਕਾਰ ਮਾੜੀ ਹੈ, ਸਰਕਾਰ ਨਹੀਂ ਮਾੜੀ ਸੀ। ਅੱਜ ਜਿਹੜੀ ਖਬਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪੋਲ ਖੋਲ੍ਹਣ ਜਾ ਰਹੇ ਹਾਂ, ਕਿਉਂਕਿ ਇੱਕ ਬਹੁਤ ਵੱਡਾ ਸਬੂਤ ਸੁਖਬੀਰ ਸਿੰਘ ਬਾਦਲ ਦੇ ਉਹਨਾਂ ਪੈਸਿਆਂ ਦਾ, ਉਸ ਡੀਜ਼ਲ ਦਾ ਆਪਣੇ ਹੱਥ ਦੇ ਵਿੱਚ ਹੈ ਤੇ ਇਹਦਾ ਵੀਡੀਓ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਕਈ ਸਾਰੇ ਲੋਕ ਨੇ, ਚਾਹੇ ਸੁਖਬੀਰ ਸਿੰਘ ਬਾਦਲ ਦੇ ਚਾਹੁਣ ਵਾਲੇ ਹੋਣ, ਚਾਹੇ ਸਾਡੇ ਪੰਜਾਬ ਦੇ ਹੋਰ ਲੋਕ ਹੋਣ, ਖਬਰ ਜਿਹੜੀ ਸੱਚ ਹੈ ਉਹ ਤੁਹਾਡੇ ਸਾਹਮਣੇ ਧਰਾਂਗੇ ਕਿ ਪੰਜਾਬ ਦੇ ਲੋਕਾਂ ਦਾ ਲੁੱਟਿਆ ਹੋਇਆ ਪੈਸਾ। ਅਕਸਰ ਮੈਂ ਤੁਹਾਡੇ ਨਾਲ ਇਹ ਖਬਰਾਂ ਬਹੁਤ ਸਾਰੀਆਂ ਸਾਂਝੀਆਂ ਕੀਤੀਆਂ, ਬਹੁਤ ਸਾਰੇ ਸਾਥੀਆਂ ਨੂੰ ਲੱਗਦਾ ਸੀ ਕਿ ਗੱਲਾਂ ਫੇਕ ਨੇ, ਪਰ ਨਹੀਂ, ਕਿਉਂਕਿ ਜਿਹੜਾ ਸਬੂਤ ਹੈ ਉਹ ਹੜ੍ਹਾਂ ਤੋਂ ਬਾਅਦ ਤੁਹਾਡੇ ਹੁਣ ਸਾਹਮਣੇ ਮੈਂ ਸੁਣਾਉਣ ਜਾ ਰਿਹਾ ਔਰ ਨਿਕਲ ਕੇ ਸਾਹਮਣੇ ਆ ਗਿਆ ਕਿ ਤੁਹਾਡਾ ਹੀ ਲੁੱਟਿਆ ਹੋਇਆ ਪੈਸਾ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਕੇ ਕਿਵੇਂ ਵੰਡਦੇ ਸੀ। ਆ ਸੁਣ ਲਓ ਜਰਾ। ਉਸ ਤੋਂ ਬਾਅਦ Bikram Singh Majithia ਦੀ ਜਿਹੜੀ ਖਬਰ ਹੈ, ਉਹ ਤਾਂ ਤੁਹਾਡੇ ਹੋਸ਼ ਉਡਾ ਦੇਣ ਵਾਲੀ ਹੈ। ਸੁਣੋ।
ਪੈਸਾ ਲੋਕਾਂ ਨੇ ਗੁਰਦੁਆਰਿਆਂ ਦੇ ਵਿੱਚ ਆਪਣੇ ਹੱਥ, ਆਪਣੇ ਦਸਵੰਧ ਰਾਹੀਂ ਕੱਢ ਕੇ ਗੁਰੂ ਨੂੰ ਸਮਰਪਿਤ ਕੀਤਾ ਔਰ ਉਹਦਾ ਦੁਰਉਪਯੋਗ ਹੋ ਰਿਹਾ। ਮੈਂ ਇਹਨੂੰ ਦੁਰਉਪਯੋਗ ਇਸ ਕਰਕੇ ਕਹੂੰਗਾ, ਠੀਕ ਹੈ, ਗਰੀਬ ਲੋਕਾਂ ਤੱਕ ਪਹੁੰਚ ਰਿਹਾ, ਹੜ੍ਹ ਪੀੜਤਾਂ ਤੱਕ ਪਹੁੰਚ ਰਿਹਾ, ਉਹਨਾਂ ਦੀ ਮਦਦ ਤੇ ਪਹੁੰਚ ਰਿਹਾ, ਲੇਕਿਨ ਜਿਹੜਾ ਪੈਸਾ ਗੁਰੂ ਦੀ ਗੋਲਕ ਨੂੰ ਦਿੱਤਾ ਗਿਆ, ਉਹ ਗੁਰੂ ਦੇ ਨੁਮਾਇੰਦਿਆਂ ਨਾਲ ਹੀ ਵਰਤਿਆ ਜਾਣਾ ਚਾਹੀਦਾ। ਜਿਹੜੀ ਮੇਰੀ ਆਪਣੀ ਥਿੰਕਿੰਗ ਹੈ, ਮੈਂ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੜੇ ਸਿਆਣੇ ਨੇ, ਕਾਬਲ ਨੇ, ਪੜ੍ਹੇ ਲਿਖੇ ਨੇ, ਵਕੀਲ ਨੇ, ਜਥੇਦਾਰ ਹਰਜਿੰਦਰ ਸਿੰਘ ਧਾਮੀ, ਆਪ ਵਰਤਣ, ਆਪਣੇ ਹੱਥਾਂ ਨਾਲ ਵਰਤਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਤੇ, ਉਹਦੇ ਚ ਰਾਜਨੀਤਿਕ ਨਾ ਹੋ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿੰਨੇ ਵੀ ਅਕਾਲ ਤਖਤ ਸਾਹਿਬ ਤੇ ਗੁਰਦੁਆਰੇ ਦੇ ਵਿੱਚ, ਗੋਲਕਾਂ ਦੇ ਵਿੱਚ, ਸਿੱਧੇ ਤੌਰ ਤੇ ਕਹੀਏ ਤਾਂ ਜਿਹੜਾ ਲੋਕ ਮੱਥਾ ਟੇਕਦੇ ਨੇ, ਉਹੀ ਪੈਸਾ ਧਾਮੀ ਸਾਹਿਬ ਹੋਣ, SGPC ਹੋਵੇ, ਉਹਨਾਂ ਦਾ ਪੈਸਾ ਸਾਰਾ, ਯਾਨੀ ਆਪਣੇ ਲੋਕਾਂ ਦਾ ਹੀ ਪੈਸਾ ਸੁਖਬੀਰ ਸਿੰਘ ਬਾਦਲ ਦੇ ਹੱਥਾਂ ਦੇ ਵਿੱਚ ਦਿੱਤਾ ਜਾਂਦਾ ਹੈ। ਤੇ ਫਿਰ ਸੁਖਬੀਰ ਸਿੰਘ ਬਾਦਲ ਉਸੇ ਪੈਸੇ ਨੂੰ ਆਪਣੇ ਘਰ ਦਾ ਪੈਸਾ ਬਣਾ ਕੇ ਲੋਕਾਂ ਦੇ ਵਿੱਚ ਵੰਡਦੇ ਸੀ। ਇਸ ਦੀ ਬਹੁਤ ਵੱਡੀ ਪੋਲ ਖੁੱਲਣ ਦੇ ਕਾਰਨ ਪੂਰੇ ਪੰਜਾਬ ਭਰ ਦੇ ਵਿੱਚ ਦੀ ਪੱਟੀ ਮਿਸ ਹੋਣੀ ਸੀ, ਬਲਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਪੈਸਾ ਸੀ, ਉਹ ਇਹਨਾਂ ਦੇ ਵਰਕਰਾਂ ਨੂੰ ਵੀ ਝਟਕਾ ਲੱਗ ਗਿਆ ਕਿ ਸੁਖਬੀਰ ਸਿੰਘ ਬਾਦਲ, ਮੈਂ ਉਸੇ ਦਿਨ ਤੋਂ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਆਪਣੇ ਘਰ ਦੇ ਵਿੱਚੋਂ ਇੱਕ ਠਿਆਨੀ ਵੀ ਨਹੀਂ ਖਰਚ ਸਕਦੇ, ਕਿਉਂਕਿ ਬਹੁਤ ਜ਼ਿਆਦਾ ਸੋਮ ਲੀਡਰ ਔਰ ਪੰਜਾਬ ਦਾ ਇਹ ਉਹ ਪਰਿਵਾਰ ਜਿਨ੍ਹਾਂ ਨੇ ਪੂਰਾ 25 ਸਾਲ ਪੰਜਾਬ ਲੁੱਟਿਆ ਔਰ ਉਹਨਾਂ 25 ਸਾਲਾਂ ਦੇ ਵਿੱਚ ਜਿਹੜੇ ਖਜ਼ਾਨੇ ਦੇ ਉੱਤੇ ਕੁੰਡਲੀ ਮਾਰ ਕੇ ਬਾਦਲ ਪਰਿਵਾਰ ਬੈਠਾ ਹੈ, ਉਹ ਆਲਰੇਡੀ ਸਾਰਾ ਪੰਜਾਬ ਜਾਣਦਾ ਹੈ, ਕਿਉਂਕਿ ਪੰਜਾਬ ਦੇ ਅੰਦਰ ਸਾਰੇ ਲੋਕਾਂ ਨੂੰ ਪਤਾ ਹੈ ਕਿ ਭਾਈ 3500 ਕਿੱਲਾ ਜ਼ਮੀਨ ਦਾ, ਬਹੁਤ ਸਾਰੀਆਂ ਬੱਸਾਂ ਵੀ ਨੇ, ਬਹੁਤ ਸਾਰੇ ਹੋਟਲ ਵੀ ਨੇ, ਇਹਨਾਂ ਦੇ ਤਾਂ ਭਾਈ ਕਹਿੰਦੇ ਮੁਲਕਾਂ ਦੇ ਵਿੱਚ ਬਹੁਤ ਸਾਰੀ ਪ੍ਰਾਪਰਟੀ ਬਣਾਈ ਹੋਈ ਹੈ। ਤਾਂ ਹੁਣ ਵਿਜੀਲੈਂਸ ਬਿਊਰੋ Bikram Singh Majithia ਦੇ ਪਿੱਛੇ ਪੈਂਦੀ ਹੈ। ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਸੀ ਕਿ ਵਿਜੀਲੈਂਸ ਇਹਨਾਂ ਵੱਡੇ ਲੀਡਰਾਂ ਤੇ ਛਾਪਾ ਮਾਰੂਗੀ, ਪਰ ਦਰਅਸਲ ਦੇ ਵਿੱਚ ਪਹਿਲਾਂ ਵਾਲੀ ਜੋ ਵੀ ਸਰਕਾਰ ਆਉਂਦੀ ਸੀ, ਇਹਨਾਂ ਦੇ ਗੱਠਜੋੜ ਹੁੰਦੇ ਸੀ, ਇਹਨਾਂ ਦੇ ਅੰਦਰੋਂ ਅੰਦਰ ਹੀ ਲਿੰਕ ਵੀ ਹੁੰਦੇ ਸੀ। ਤਾਂ ਹੁਣ ਕਾਂਗਰਸ ਦੇ ਲੀਡਰ ਤੁਸੀਂ ਵੇਖਿਆ ਕਿ Bikram Majithia ਦੀ ਕਿੰਨੀ ਹਮਾਇਤ ਕਰ ਚੁੱਕੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣੀ ਸੀ, ਇਹਨਾਂ ਵੱਡੇ ਪਰਿਵਾਰਾਂ ਤੇ ਵੱਡੇ ਤਸਕਰਾਂ ਦੇ ਬਹੁਤ ਵੱਡੇ ਵੱਡੇ ਖਜ਼ਾਨੇ ਸਾਹਮਣੇ ਆਉਣੇ ਸੀ ਔਰ ਇਹਨਾਂ ਦੀਆਂ ਪੋਲਾਂ ਖੁੱਲਣੀਆਂ ਸੀ। ਤਾਂ ਵਿਜੀਲੈਂਸ ਬਿਊਰੋ ਨੇ Bikram Singh Majithia ਤੇ ਇੱਕ ਬਹੁਤ ਵੱਡਾ ਛਾਪਾ ਮਾਰਿਆ, ਜਿਹਦੇ ਵਿੱਚ Bikram Singh Majithia ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਉਸੇ ਦਿਨ ਤੋਂ ਸੁਖਬੀਰ ਸਿੰਘ ਬਾਦਲ ਨੇ ਇੱਕ ਬਹੁਤ ਵੱਡੀ ਰਣਨੀਤੀ ਬਣਾਈ, ਜਿਹੜੀ ਕਿ ਤੁਹਾਡੇ ਸਾਹਮਣੇ ਹੁਣ ਮੈਂ ਖਬਰ ਸੁਣਾਉਣ ਜਾ ਰਿਹਾ, ਬੇਹੱਦ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਪੂਰੇ ਪੰਜਾਬ ਵਾਸੀਆਂ ਨੂੰ, ਕਿਉਂਕਿ ਇਸ ਖਬਰ ਤੋਂ 90% ਲੋਕ ਪੰਜਾਬ ਦੇ ਅਣਜਾਣ ਨੇ। ਤਾਂ ਇਸ ਖਬਰ ਨੂੰ ਸੁਣਨਾ ਤੇ ਸ਼ੇਅਰ ਕਰਨਾ ਵੀ ਜ਼ਰੂਰੀ ਹੈ ਪਬਲਿਕ ਦੇ ਵਿੱਚ, ਕਿਉਂਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਜਦੋਂ Bikram Singh Majithia ਦੀ ਗ੍ਰਿਫਤਾਰੀ ਹੁੰਦੀ ਹੈ, ਉਸੇ ਦਿਨ ਤੋਂ ਉਹ ਕਹਿੰਦੇ ਨੇ ਕਿ ਭਾਈ ਪੰਜਾਬ ਦੇ ਲੋਕ ਸੜਕਾਂ ਤੇ ਆਉਣ ਤੇ Bikram Majithia ਦੀ ਮਦਦ ਕਰਨ, ਕਿਉਂਕਿ ਉਹਨੂੰ ਜੇਲ੍ਹ ਦੇ ਵਿੱਚ ਧੱਕ ਦਿੱਤਾ ਭਗਵੰਤ ਸਿੰਘ ਮਾਨ ਨੇ।
ਤਾਂ ਪੰਜਾਬ ਦੇ ਲੋਕ ਆਲਰੇਡੀ ਸਮਝ ਚੁੱਕੇ ਸੀ ਕਿ ایہناں ਦਲਾਲਾਂ, ایہناں ਡਾਕੂ ਤੇ ایہناਂ ਲੁਟੇਰਿਆਂ ਦੇ ਨਾਲ ਨਹੀਂ ਅਸੀਂ ਰਲਣਾ। ਪੰਜਾਬ ਦੇ ਲੋਕ ਸੜਕਾਂ ਤੇ ਨਹੀਂ ਆਏ। ਤਾਂ ਫੇਰ ਸੁਖਬੀਰ ਸਿੰਘ ਬਾਦਲ ਨੇ ਇੱਕ ਨਵੀਂ ਰਣਨੀਤੀ ਬਣਾਈ ਕਿ ਭਾਈ ਹੁਣ ਇਹ ਲੜਿਆ ਕਿਵੇਂ ਜਾਵੇ, ਬਦਲਾ ਕਿਵੇਂ ਲਿਆ ਜਾਵੇ ਸਰਕਾਰ ਤੋਂ। ਆਲਰੇਡੀ ਉਹ ਮੁੱਖ ਮੰਤਰੀ ਨੂੰ ਧਮਕੀ ਦੇ ਚੁੱਕੇ ਕਈ ਵਾਰ, ਉਹਨਾਂ ਦੀ ਪਤਨੀ ਸੁਖਬੀਰ ਸਿੰਘ ਬਾਦਲ, ਕਿਉਂਕਿ ਹੁਣ ਉਹਨਾਂ ਨੇ ਰਣਨੀਤੀ ਕੀ ਬਣਾਈ ਹੈ ਕਿ ਪੰਜਾਬ ਦੇ ਅੰਦਰ ਜੇਕਰ ਸਰਕਾਰ ਬਣ ਜਾਂਦੀ ਹੈ ਅਕਾਲੀ ਦਲ ਦੀ, ਯਾਨੀ ਬਾਦਲਾਂ ਦੀ, ਤਾਂ ਫੇਰ ਸਰਕਾਰ ਤੋਂ ਬਦਲਾ ਤਾਂ ਲੈਣਾ ਹੀ ਹੈ। ਜਿਹੜੇ ਅਫਸਰ ਇਸ ਦੇ ਵਿੱਚ ਇਨਵੋਲਵ ਨੇ, ਯਾਨੀ ਸੱਚ ਦਾ ਸਾਥ ਦੇਣ ਵਾਲੇ ਨੇ, ਉਹਨਾਂ ਲੋਕਾਂ ਨੂੰ ਵੀ ਧਮਕੀ ਦਿੱਤੀ ਸੀ ਸੁਖਬੀਰ ਸਿੰਘ ਬਾਦਲ ਨੇ ਔਰ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ। ਤੁਸੀਂ ਇਹ ਵੇਖੋ, ਕੋਈ ਐਸਾ ਪਰਿਵਾਰ ਵੇਖਿਆ ਕਦੇ ਪੰਜਾਬ ਦੇ ਵਿੱਚ ਜੇਹੜਾ ਮੌਜੂਦਾ ਮੁੱਖ ਮੰਤਰੀ ਹੋਵੇ ਤੇ ਉਹਨੂੰ ਕੋਈ ਧਮਕੀ ਦੇਵੇ ਤੇ ਉਹਦਾ ਵਾਲ ਵੀ ਨਾ ਵਿੰਗਾ ਹੋਵੇ? ਇਹ ਉਹੀ ਪਰਿਵਾਰ ਹੈ, ਕਿਉਂਕਿ ਇਹਨਾਂ ਨੂੰ ਆਦਤਾਂ ਪਈਆਂ ਨੇ ਜਨਰਲ ਅਡਾਇਰ ਤੋਂ, ਜਦੋਂ ਕਿ ਉਹਨਾਂ ਨੇ 1000 ਬੰਦਾ ਮਾਰਿਆ, ਤਾਂ ਫੇਰ ਵੀ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਵਿੱਚ ਬਿਠਾ ਕੇ ਉਹਨੂੰ ਰੋਟੀ, ਯਾਨੀ ਉਹਦਾ ਡਿਨਰ ਕਰਵਾਇਆ ਜਾਂਦਾ, ਅੱਜ ਦੇ ਮਾਹੌਲ ਦੇ ਵਿੱਚ ਕਹਿ ਲਓ, ਤਾਂ ਉਹਦੇ ਸਰੋਪਾ ਪਾਇਆ ਜਾਂਦਾ, ਯਾਨੀ ਸਨਮਾਨਿਤ ਕੀਤਾ ਜਾਂਦਾ ਹੈ। ਤਾਂ ਇਹ ਉਹ ਪਰਿਵਾਰ ਆ, ਪੰਜਾਬ ਦੇ ਲੋਕਾਂ ਨੂੰ ਨਹੀਂ ਭੁੱਲਣਾ ਚਾਹੀਦਾ। ਇਹ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਕਿਉਂ ਕਰ ਰਹੇ ਨੇ? ਦਰਅਸਲ ਦੇ ਵਿੱਚ ਉਹਨਾਂ ਨੂੰ ਪਤਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਛੁਡਾਉਣਾ ਜ਼ਰੂਰੀ ਹੈ, ਕਿਉਂਕਿ ਉਹਨਾਂ ਦੀ ਪਾਰਟੀ ਦਾ ਇੱਕ ਬਹੁਤ ਵੱਡਾ ਚਿਹਰਾ ਹੈ ਉਹ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਕਿਉਂਕਿ ਲੋਕ ਤਾਂ ਉਲਟਾ ਇਹ ਕਹਿੰਦੇ ਬਿਕਰਮ ਮਜੀਠੀਆ ਨੂੰ ਕਾਲੇ ਪਾਣੀ ਭੇਜ ਦਿਓ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੁਖਬੀਰ ਸਿੰਘ ਬਾਦਲ ਹਰ ਪੀੜਤਾ 'ਚ ਫਸੇ ਲੋਕਾਂ ਦੇ ਕੋਲ ਜਾਂਦੇ ਹੈ, ਉਹਨ੍ਹਾਂ ਦੀ ਅਮਦਾਦ ਕਰਦੇ ਹੇਗੇ ਆ, ਲੋਕਾਂ ਨੂੰ ਪੈਸੇ ਦਿੰਦੇ ਹੇਗੇ ਆ, ਡੀਜ਼ਲ ਦਿੰਦੇ ਹੇਗੇ ਆ ਔਰ ਆਪਣੀ ਛਵੀ ਬਿਹਤਰ ਕਰਨੇ ਦੀ ਕੋਸ਼ਿਸ਼ ਕਰਦੇ ਆ। ਨਾਲ ਹੀ ਨਾਲ ਜਿੱਥੇ ਵੀ ਜਾਂਦੇ ਹੇਗੇ ਆ, اوتھے ਜਾ ਕੇ ਮੌਜੂਦਾ CM Bhagwant ਮਾਨ ਦੀ ਕਾਰਕਰਦਗੀ ਦੇ ਉੱਤੇ ਗਲ ਕਰਦੇ ਹੇਗੇ ਆ ਕਿ ਇਹ ਨਾਅਹਿਲ ਹੇਗੇ ਆ, ਕਮ ਅਕਲ ਹੇਗੇ ਆ। ਹਰਸਿਮਰਤ ਕੌਰ ਨੇ ਵੀ ਸਿੱਧੇ ਤੌਰ ਤੇ ਕਿਹਾ ਕਿ ਇਹਨੂੰ ਮੈਂ ਕਮ ਅਕਲ ਸਮਝਨੀ ਹੇਗੀ ਆਂ, ਮੈਂ ਸਮਝਨੀ ایہدے چ ਅਕਲ ਹੀ ਨਹੀਂ ਹੇਗੀ ਜਿਹੜਾ ਮੌਜੂਦਾ CM ਹੇਗੇ। ਇਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ। ایہہ کوئی چھوٹی گل نہیں ہے۔ ਮੌਜੂਦਾ CM ਜਿਹੜਾ ਕਿ ਪੂਰੇ ਪੰਜਾਬ ਦਾ CM ਹੈ, ਉਹਨੂੰ ਟਿੱਪਣੀਆਂ ਕਰਨੀਆਂ ਔਰ ਸਿੱਧੇ ਤੌਰ ਤੇ ਧਮਕੀਆਂ ਦੇਣੀਆਂ, ایہہ ਸਿਰਫ ਬਾਦਲ ਪਰਿਵਾਰ ਕਰਦਾ ਹੈ, ਕਿਉਂਕਿ ਇਹਨਾਂ ਦੀ ਸ਼ੁਰੂ ਤੋਂ ਇਹ ਆਦਤ ਬਣੀ ਹੇਗੀ ਹੈ ਧਮਕਾਉਣਾ, ਡਰਾਉਣਾ, ਔਰ ਇਸੇ ਵਜ੍ਹਾ ਤੋਂ ਤੇ ਇਹ ਇੰਨੀ ਦੇਰ ਪੰਜਾਬ ਤੇ ਹਕੂਮਤ ਕਰਦੇ ਰਹੇ ਔਰ ਉਹੀ ਉਹਨਾਂ ਦੀ جیہڑی ਚੀਜ਼ ਹੈ اوہدے ਸ਼ਾਮਲ ਹੇਗੀ ਉਹਨਾਂ ਦੇ ਲਹਿਜਿਆਂ ਦੇ ਵਿੱਚ। اوہ ਚਾਹੇ ਜੋ ਮਰਜ਼ੀ ਹੋ ਜਾਵੇ, ਉਸ ਤੋਂ ਬਾਜ਼ ਨਹੀਂ ਆ ਸਕਦੇ ਹੇਗੇ। ਔਰ ایہدی ਮੌਜੂਦਾ ਮਿਸਾਲਾਂ ਤੁਹਾਡੇ ਸਾਹਮਣੇ ਹੇਗੀਆਂ ਕਿ ਜਦੋਂ ਮਜੀਠੀਆ ਨੂੰ ਫੜਿਆ ਗਿਆ ਤੇ ਕਿਸ ਤਰ੍ਹਾਂ ਇਹਨਾਂ ਨੇ ਸਿੱਧੇ ਤੌਰ ਤੇ CM Bhagwant ਮਾਨ ਪ੍ਰਸ਼ਾਸਨ ਨੂੰ, ਸਾਬਕਾ DGP ਨੂੰ ਧਮਕੀਆਂ ਲਾਈਆਂ, ਵਿਜੀਲੈਂਸ ਵਾਲਿਆਂ ਨੂੰ ਧਮਕੀਆਂ ਲਾਈਆਂ ਔਰ باقی لوکاں نوں اوہناں نے اکسایا کہ تسیں سڑکاں تے نکلو تاکہ وکرم سنگھ مجیٹھیا ਦੇ حق چ ریلیاں کڈھیاں جاوے، اوہناں نال دھکے شاہی جیہڑی کیتی جان ڈئی ہیگی اے، CM Bhagwant مان اختیارات دا ناجائز استعمال کرن ڈیا ہیگا وے۔ ایہہ ساریاں دے خلاف جیہڑیاں ریلیاں کڈھ کے CM Bhagwant مان دی چھوی خراب کیتی جاوے، ਲੇਕਿਨ ਲੋਕ ਅਸਲੀਅਤ ਜਾਣ ਗਏ سیگے اور ہن لوکاں سامنے مزید اوہناں دی اصلیت کھل کے آ رہی ہیگی اے، کیونکہ جیہڑا ہڑھ پیڑتاں نوں پیسہ دے کے ہمدردیاں حاصل کیتیاں جان ڈئیاں سی، اوہدا وی پول کھل گیا اے کہ اوہ پیسہ جیہڑا وا گرو گھراں دا پیسہ سیگا، گلکاں چ جیہڑا پیسہ ہوندا اوہ سیگا جیہڑا کہ لوکاں ਦੇ وچ ونڈیا جا رہیا سی، جیہڑا ڈیزل دتا ਜਾ ਰਿਹਾ سیگا، اپنے کولوں کچھ وی نہیں سی دتا گیا ہیگا۔ اوہ لوک جنہاں نے پنجاب نوں 25 ਸਾਲ ਤੱਕ ਹਕੂਮਤ کیتی، اوہناں توں اپنی سمپتی بنائی، بینک بیلنس بنائے، گھر بار بنائے، گڈیاں بنائیاں، اج اوہ مصیبت چ پھسے۔ اوہی پنجاب ਦੇ لوکاں نوں اگر کچھ دے رہے آ تے اوہ وی گلک چوں کڈھ ਕੇ دے رہے آ، ਗੁਰੂ ਘਰਾਂ ਦੇ ਗੁਲਕਾਂ ਚੋਂ ਕੱਢ ਕੇ ਦੇ رہے ہیگے آ، اپنی آمدنی ਦਾ 1 ਰੁਪਇਆ نہیں لا رہے ہیگے ਤੇ اوہ ਪੰਜਾਬ ਦੇ ਕਦੀ ਵੀ ਦੁੱਖ ਦਰਦ ਸਮਝਣੇ والے نہیں ہو سکدے۔ ਪੰਜਾਬ ਦੇ ਲੋਕਾਂ ਵਾਸਤੇ ਕਦੀ ਵੀ اوہ ਕੁਛ نہیں کرن گے۔ اس ਚੀਜ਼ ਤੇ ਜ਼ਰੂਰ ਗੌਰ ਕਰਿਓ ਔਰ ਆਪਣੇ ਆਉਣ ਵਾਲੇ ਅਗਲੇ ਇਲੈਕਸ਼ਨ 'ਚ ਵੀ ਇਸ ਚੀਜ਼ ਦਾ ਧਿਆਨ ਰੱਖਿਓ ਕਿ ਤੁਸੀਂ ਆਪਣੇ ਵੋਟ ਦਾ ਇਸਤੇਮਾਲ ਸਹੀ ਤੌਰ ਤੇ ਕਰਨਾ ਹੈਗਾ ਵਾ। ਬਾਕੀ ਵਾਲਾ ਤੁਹਾਨੂੰ ਵੀਡੀਓ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।